ਮਨਜੀਤ ਹੁਣਿਆਂ ਦੀ ਐਂਟਰੀ ਹੁੰਦੀ ਹੋਈ, ਢੋਲ ਤਾਸ਼ੇ ਵੱਜਣ ਲੱਗ ਗਏ ਆ ਜੋ ਕਿ, ਤੇ ਬਾਕੀ ਤੁਹਾਨੂੰ ਗਾਂਹ ਦਾ ਪ੍ਰੋਗਰਾਮ ਅੱਗੇ ਦਿਖਾਉਂਦੇ ਆ।
ਬਾਲਾ ਚਾਅ ਨਾ ਕਰੋ, ਛੋਲੇ ਪੂਰੀਆਂ ਹੀ ਆ ਮੋਰੇ।
ਬਾਲਾ ਚਾਅ ਨਹੀਂ ਕਰਨਾ, ਮੋਰੇ ਪੂੜੀਆਂ ਛੋਲੇ ਹੀ ਆ। ਨਹੀਂ ਸੀ ਤੁਹਾਨੂੰ ਫੋਨ ਤੇ
ਛੋਲੇ ਪੂੜੀ ਖਾਈਏ, ਚਲੋ ਛੋਲੇ ਪੂੜੀ।
ਤੇਰੀ ਐ।
ਆ ਜਾ, ਚੈਨੀ ਚੁੰਨੀ ਲਾਣੇ ਗਏ।
ਕਹਿੰਦਾ ਬਾਅਦ ਚ ਚੈਨੀ ਚੂਨੀ ਕਿਤੇ।
ਓਏ ਭੈਣ ਚੋ, ਬਸ ਆ, ਏਦਾਂ ਥੋੜੀ ਸਿਹਤਾਂ ਬਣਨੀਆਂ।
ਇਹ ਵੀ ਲੰਗਰ ਨਹੀਂ ਬਲੇ ਆ। ਬੁੱਧੂ ਦੇ ਵਿਆਹ ਤੇ ਕੜੀ ਚੌਲ ਮੇਰੇ ਵੱਲੋਂ ਫ੍ਰੀ ਆ।
ਜੋ ਤੂੰ ਗੱਲ ਕਹਿ ਤੇਰਾ ਕੜੀ ਚੌਲ ਵਾਲੀ ਆਏ ਹਾਏ। ਲੰਗਰੀ ਦੇ ਪੱਪੀਏ ਲਈ ਜਾਂਦੇ।
ਆ ਗਿਆ ਬਾਬੇ।
ਹਾਂਜੀ, ਲਓ ਜੀ, ਚੱਲੇ ਅੱਜ ਕਿੱਥੇ ਮਿੱਠੂ ਜੀ ਚੱਲੇ ਆ?
ਜਨਮ ਅਸ਼ਟਮੀ।
ਤੇ ਕੌਣ ਕੌਣ ਚੱਲਾ ਏ?
ਅੱਜ ਆਪਣਾ ਜਿਹੜੇ ਬੰਦੇ ਚੱਲੇ ਆ ਨਾ,
ਉਹ ਤੁਹਾਨੂੰ ਬਲੌਗ 'ਚ ਹੀ ਦਿਖਣੇ ਆ।
ਤਬਾਹੀ ਆ ਤਬਾਹੀ।
ਤਬਾਹੀ ਬੰਦੇ ਚੱਲੇ ਆ, ਦੂਰ ਦੂਰ ਤੋਂ ਆਏ ਆ, ਜਿੱਦਾਂ ਲੰਗਰ ਖਾਣ। ਕਹਿੰਦੇ ਅੱਜ ਕਿੱਥੇ?
ਇਹ ਆਏ ਤਲਵੰਤ ਤੋਂ ਆਏ ਆ।
ਤਲਵੰਡ ਤੋਂ ਆਏ ਆ ਭਰਾ ਆਪਣੇ, ਤੇ ਇੱਕ ਆਇਆ ਆ ਉੱਥੋਂ ਫਲੋਰ ਤੋਂ, ਤੇ ਪੁੱਛਦੇ ਪਏ ਸੀ ਅੱਜ।
ਫਿਲੌਰ ਤੋਂ। ਮਰ ਕੇ ਮੇਰੇ ਕੋ ਸਾਨੂੰ ਮਾਰਦੇ ਭਾਈ ਨੇ ਆਹ ਕਰਦੇ।
ਨਹੀਂ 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 ਮਾਰਦਾ ਤੁਹਾਨੂੰ ਯਾਰ ਭਰਾ ਐਡਾ।
ਮੈਂ ਕਿਹਾ ਭੈਣ ਇਹ ਕੌਣ ਬੋਲਦਾ?
ਦੇਖ, ਜੇ ਕਹਿੰਦੇ ਹੁੰਦੇ ਆ ਨਾ ਕੁਛ ਪਾਉਣਾ ਹੈ, ਕੁਛ ਖੋਣਾ ਪੜਤਾ ਹੈ।
ਆਹ ਕਸੰਦ ਮੈਂ ਖਾ ਲਵਾਂ, ਤੂੰ ਖਾ, ਤੈਨੂੰ ਮੈਂ ਕਸੰਦ ਮੈਂ ਖਾ ਲਵਾਂ। ਵਾਹ।
ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਬੰਦਿਆਂ ਨਾਲ ਮਿਲਾਉਂਦੇ ਆ। ਪਹਿਲਾਂ ਇਹਨਾਂ ਦਾ ਕੀ ਕਹਿੰਦੇ ਹੁੰਦੇ ਆ ਵੀ ਸਵੇਰ ਦਾ ਨਿਰਣਾ ਤੜਾ ਦਈਏ ਇਹਨਾਂ ਦਾ ਹੈ। ਪਹਿਲਾਂ ਦੁਪਹਿਰੇ ਉੱਥੇ ਚਾਵਲੇ ਦੇ ਬੈਠੇ ਰਹੇ ਵਿਚਾਰੇ ਭੁੱਖੇ, ਤੇ ਹੁਣ ਘਰੇ ਬੈਠੇ ਰਹੇ। ਮੈਂ ਕਿਹਾ ਚਲੋ ਅੱਜ ਤੁਹਾਨੂੰ ਘੁਮਾ ਕੇ ਲਿਆਵਾਂ, ਅੱਜ ਨਾਲੇ ਦਿਖਾਵਾਂ ਸ਼ਿਵਰਾਤਰੀ ਰਾ Janmashtami, sorry sorry sorry, mistake mistake mistake.
ਸ਼ਾਹ ਜਨਮਾ ਸ਼ਾਹ ਜਨਮਾ mistake.
Krishna ji ਦਾ ਅੱਜ ਜਨਮ ਦਿਨ ਆ, ਤੇ ਇਹਨਾਂ ਅੱਜ ਜਨਮ ਦਿਨ ਆ, ਤੇ ਮੈਂ ਕਿਹਾ ਫਿਰ ਮੁੰਡਿਆਂ ਨੂੰ ਖਿਲਾ ਪਲਾ ਲਿਆਈਏ ਕੁਛ ਨਾ।
ਲੰਗੜੀ ਖਾ ਚੱਲਿਆ ਪਰ
ਲੰਗਰ ਲੰਗਰ ਲੰਗਰ।
ਖਾ ਚੱਲੇ ਆ।
ਤੇ ਮਨਜੀਤ ਭਾਈ ਕਹਿੰਦਾ ਕਿੱਥੇ ਵਧੀਆ ਲੰਗਰ ਹੋਊਗਾ? ਮੈਂ ਕਿਹਾ ਪਹਿਲੋਂ ਜਾਣਾ ਇੱਕ ਆਪਾਂ ਪੀਪੀਆਰ, ਉੱਥੇ ਆ ਵਧੀਆ ਪ੍ਰੋਗਰਾਮ, ਤੇ ਦੂਜਾ ਹੈਗਾ ਗੀਤਾ ਮੰਦਰ।
ਦੂਜਾ ਗੀਤਾ ਮੰਦਿਰ
ਤੇ ਮੈਂ ਕਿਹਾ ਜਿਆਦੀ ਜੇ ਭੁੱਖ ਲੱਗੀ ਆ ਵੀ ਗਾਂਹ ਮਾੜਾ ਜਿਹਾ ਗੀਤਾ ਉਧਰ ਚੱਲ ਜਾਂਗੇ ਦੇਵੀ ਤਲਾਬ।
ਲਾਲ।
ਤੇ ਬਾਕੀ ਗਾਂਹ ਦਿਖਾਉਂਦੇ ਆ ਜੀ, ਬੰਦਿਆਂ ਨਾਲ ਮਿਲਾਉਂਦੇ ਆ ਤੁਹਾਨੂੰ।
ਲਓ ਜੀ, ਪਹੁੰਚ ਚੁੱਕੇ ਆ ਜਨਮ ਅਸ਼ਟਮੀ ਤੇ, ਤੇ ਤਾਂ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਮਾਹੌਲ। ਤੇ ਮਨਜੀਤ ਭਾਜੀ ਹੁਣੀ ਵੀ ਆ ਰਹੇ ਆ ਮਗਰ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ ਤੁਹਾਨੂੰ। ਲਓ ਜੀ, ਬਾਕੀ ਸਾਡੀ ਹੌਲੀ ਹੌਲੀ ਸੰਗਤ ਪਹੁੰਚੀ ਜਾਂਦੀ। ਤੂੰ ਕਿੱਧਰ ਨੂੰ ਭੱਜਦਾ ਪਿਆ? ਪਹਿਲਾਂ ਤਾਂ ਕਹਿੰਦਾ ਸੀ ਪੂੜੀਆਂ ਛੋਲੇ ਖਿਲਾ ਕੇ ਲਿਆਓ, ਹੁਣ ਭੱਜਦਾ ਪਿਆ ਹਨਾ। ਵਿੱਕੀ, ਆਪਾਂ ਤਾਂ ਖਾਣੇ ਆ ਨਾ ਮੇਰਾ ਭਰਾ, ਖਾਣੇ ਆ ਤਾਂ ਖਾਣੇ ਆ, ਇਹਦੇ ਵਿੱਚ ਕਿਹੜੀ ਗੱਲ, ਖਾਣੇ ਆ ਨਾ।
ਖਾਣੇ ਆਪਾਂ। ਗਏ ਦੱਸ ਕੇ ਆਏ ਘਰੇ ਅਸੀਂ।
ਹਾਂਜੀ, ਆਹ ਤੇ ਨਾਲ ਲਿਫਾਫੇ ਲੈ ਕੇ ਆ ਵੀ ਕੱਛੇ ਜੀ ਗਿਆ, ਮਿੰਟ ਲਾਇਆ ਤਿਆਰ ਹੋਣ ਲਈ, ਕਹਿੰਦਾ ਮੈਂ ਵੀ ਨਾਲ ਹੀ ਜਾਣਾ ਤੁਹਾਡੇ। ਓਏ ਸਕੂਟਰੀ ਚੋਂ ਆਪਣੀ ਡਰੈਸ ਕੱਢ ਲਈ ਜਿਹੜੀ ਬਾਅਦ ਚ ਉੱਥੇ ਪ੍ਰੋਗਰਾਮ ਤੇ ਥੋੜੇ ਜਿਹੇ ਦੋ ਕੁ ਗਾਣੇ ਨਹੀਂ ਗਾਉਣੇ ਹੈਗੇ।
ਕਾਨਾ ਜੀ ਬਣਦਾ, ਕਾਨਾ ਜੀ, ਕਾਨਾ ਨਹੀਂ ਕਾਨਾ।
ਕਾਣਾ ਜੀ ਮਿੱਠੂ ਨਿੱਕਾ ਹੁੰਦਾ ਬਣਦਾ ਸੀ, ਹੁਣ ਥੋੜਾ ਜਿਹਾ ਸਿਆਣਾ ਹੋ ਗਿਆ ਆ। ਲੋ ਜੀ, ਸਾਡੇ ਵਿਚਕਾਰ ਲੈਂਬਰ ਸੈਨਪੁਰੀ ਤੇ ਨਾਲ ਭਲਵਾਨ ਜੀ ਪਹੁੰਚ ਚੁੱਕੇ ਆ, ਜਿਨ੍ਹਾਂ ਦਾ ਅਗਲਾ ਸ਼ੋਅ ਆ ਇੱਥੇ ਅੰਦਰ। ਹਾਂਜੀ, ਲੋ ਜੀ, ਭਲਵਾਨ ਜੀ ਵੀ ਪਹੁੰਚ ਗਏ ਆ, ਆਪਣੇ ਭਾਜੀ ਹੁਣੀ ਵੀ ਆ ਗਏ ਆ, ਤੇ ਬਾਕੀ ਹੁਣ ਰੌਣਕਾਂ ਲੱਗਣਗੀਆਂ। ਭਲਵਾਨ ਜੀ ਕਿਵੇਂ ਆ? ਹੈਂ, ਪੈਣਗੇ ਝਾਂਪੇ? ਇੱਧਰ ਮਨਜੀਤ ਭਾਜੀ ਹੁਣੀ ਵੀ ਆ ਗਏ ਆ। ਚਲੋ ਆਜੋ ਭਾਈ, ਪਹਿਲਾਂ ਪੂੜੀਆਂ ਛੋਲਿਆਂ ਨੂੰ ਪਈਏ, ਕਿੱਦਾਂ ਕਿਹਨੂੰ ਪੈਣਾ ਪਹਿਲਾਂ? ਕਿਉਂ
ਆਂਡੇ ਖਿਲਾਓ ਪਹਿਲਾਂ ਆਂਡੇ।
ਆਂਡੇ ਇਹਦਾ ਸਾਡੇ ਵੀ ਵਰਚੇ ਪਵਾਊਗਾ। ਨਹੀਂ ਨਹੀਂ, ਇੱਥੇ ਵੈਜ ਆ, ਉਹ ਵੈਜ ਆ ਕੰਮ, ਨਾਨ ਵੈਜ ਨਹੀਂ।
ਕਿਤੇ ਲਿਜਾ ਕੇ ਖਿਲਾ ਦਿਓ।
ਉਹ ਨਹੀਂ ਖਿਲਾ ਦਾਂਗੇ, ਉਹ ਤਾਂ ਬਾਅਦ ਦੀਆਂ ਗੱਲ।
ਬਾਅਦ ਚ ਲੈ ਜਾ।
ਪਹਿ- ਪਹਿਲੋਂ ਇੱਧਰੋਂ ਤਾਂ ਪੇਟ ਪੂਜਾ ਕਰਿਆ ਆਈਏ ਮਾੜੀ ਮੋਟੀ। ਆ ਮਨਜੀਤ ਹੁਣਾਂ ਨੇ ਉਧਰ ਲੰਗਰ ਨਹੀਂ ਕੋਈ ਛੱਡਿਆ, ਹੁਣ ਹੱਥ ਮਾਰੀ ਜਾਂਦਾ, ਕਹਿੰਦਾ ਨਹੀਂ ਨਹੀਂ ਹੁਣ ਨਹੀਂ ਜਾਣਾ। ਭਲਵਾਨ ਜੀ, ਹਾਂਜੀ ਭਲਵਾਨ ਜੀ ਸ਼ੁਰੂ ਹੋ ਗਏ। ਪਊਗਾ ਪਊਗਾ ਜਾਂ ਭਲਵਾਨ ਜੀ ਹਨਾ, ਚੱਲੂਗੀਆਂ ਲੱਗੂਗੀਆਂ ਰੌਣਕਾਂ ਇਦਾਂ ਹੀ। ਹਾਂਜੀ, ਮਨਜੀਤ ਹੁਣਿਆਂ ਦੀ ਐਂਟਰੀ ਹੁੰਦੀ ਹੋਈ, ਢੋਲ ਤਾਸ਼ੇ ਵੱਜਣ ਲੱਗ ਗਏ ਆ ਜੋ ਕਿ, ਤੇ ਬਾਕੀ ਤੁਹਾਨੂੰ ਗਾਂ ਦਾ ਪ੍ਰੋਗਰਾਮ ਅੱਗੇ ਦਿਖਾਉਂਦੇ ਆ। ਹਾਂ ਭਲਵਾਨ ਜੀ, ਹਟਦਾ ਹਟਦਾ ਭਲਵਾਨ,
ਭਲਵਾਨ ਜੀ, ਬਾਹਲਾ ਚਾਅ ਨਾ ਕਰੋ, ਛੋਲੇ ਪੂਰੀਆਂ ਹੀ ਆ ਮੋਰੇ।
ਬਾਲਾ ਚਾੜ ਹੀ ਕਰਨਾ ਮੋਰੇ, ਪੂੜੀਆਂ ਛੋਲੇ ਹੀ ਆ, ਨਹੀਂ ਹੋਰ ਵੀ ਕੁਝ ਹੋ ਸਕਦਾ। ਬਾਕੀ ਕੇਕ ਕੂਕ ਵੀ ਆ।
ਲਫਾਫੇ ਕਿੱਥੇ ਆ? ਕਾਲੇ ਲਫਾਫੇ ਜਿਹੜੇ ਲਿਆਏ।
ਹੈ, ਉਹ ਉਹਦੇ ਉਹਦੇ ਜੇਬੀ ਚ ਪਏ ਆ। ਹਾਂ ਹਾਂਜੀ ਭਲਵਾਨ ਜੀ, ਜੈ ਹੋ। ਹਟਦੇ ਹਟਦੇ ਭਲਵਾਨ ਜੀ।
ਸਾਡਾ ਭਰਾ ਇੱਕ ਹੋਰ ਪਹੁੰਚ ਗਿਆ ਆ। ਹਾਂਜੀ, ਕਿੱਦਾਂ, ਕੀ ਹਾਲ ਚਾਲ? ਕੀ ਕੀ ਸੰਭਾਵਨਾ ਮਿਲੀ ਸੀ ਤੁਹਾਨੂੰ ਫੋਨ ਤੇ?
ਆਇਓ ਛੋਲੇ ਛੋਲੇ ਪੂੜੀ ਖਾਈਏ, ਚਲੋ ਛੋਲੇ ਪੂੜੀ।
ਕੀ ਤੇਰੀ ਐ ਮੁੰਡਾ ਪੂੜੀਆਂ ਛੋਲੇ ਖਾਣ ਆਇਆ ਕਿੰਨੀ ਦੂਰੋਂ। ਅੰਦਰ ਅੰਦਰ ਹਾਲੇ ਆਪਣਾ ਹੋਰ ਵੀ ਇੱਕ ਭਰਾ ਆ, ਬਿੰਨੀ ਭਰਾ। ਹੋਰ ਕੌਣ ਆ?
ਉਹ ਇੱਕ ਹੋਰ ਭਾਜੀ ਆ।
ਹਾਂਜੀ, ਤੇ ਬਾਕੀ ਭਰਾ ਕਹਿੰਦਾ ਪਹਿਲਾਂ ਪੂੜੀਆਂ ਛੋਲਿਆਂ ਨੂੰ ਲੰਗਰ ਦੇ ਲਈਏ, ਗੇੜਾ ਦੇ ਲਈਏ ਮਾੜਾ ਜਿਹਾ।
ਬਾ ਬਾਅਦ ਚ ਚੈਨੀ ਚੁੰਨੀ ਲਾਣੇਗੇ।
ਕਹਿੰਦਾ ਬਾਅਦ ਚ ਚੈਨੀ ਚੂਨੀ ਕਿਸੇ ਦੀ ਲਾਉਂਦੇ ਆ। ਠੀਕ ਆ, ਹੋ ਜਾਵੇ ਹੋ ਜਾਵੇ ਮੇਰਾ ਭਰਾ, ਚੱਲ ਕੋਈ ਨਹੀਂ, ਰੱਬ ਦਾ ਨਾਂ ਲੈਣਾ। ਹੋ ਜਾਵੇ ਫੇਰ ਇੱਕ ਵਾਰੀ।
ਸੋਸ਼ਲ ਮੀਡੀਆ ਤੇ ਨਹੀਂ ਆਉਣਾ ਆਪਾਂ, ਸੋਸ਼ਲ ਮੀਡੀਆ ਤੇ ਨਹੀਂ ਆਉਣਾ, ਲੋਕ ਕੇ ਕੰਮ ਕਰਨੇ
ਹੈਂ, ਕਿਉਂ ਲੋਕੇ ਕੰਮ ਕਿਉਂ ਕਰਨਾ?
ਆਪਾਂ।
ਜੇ ਸੋਸ਼ਲ ਮੀਡੀਆ ਤੇ ਆਉਂਗਾ ਚੜਾ ਆ।
ਕੰਮ ਹੀ ਉਦਾਂ ਦੇ ਆ, ਆ ਕੰਮ ਆ
ਬਿੰਨੀ ਹੁਣੀ ਘਰੋਂ ਲਿਫਾਫੇ ਚੱਕ ਲੈ ਆ, ਕਹਿੰਦਾ ਮੰਮੀ ਘਰੋਂ ਦਾਲ ਸਬਜ਼ੀ ਨਾ ਬਣਾਈ, ਪੂੜੀਆਂ ਛੋਲੇ ਲੈ ਕੇ ਜਾਣੇ ਆ ਘਰ। ਉਹਦੇ ਪਾਣੀ ਵਾਲੀਆਂ ਬੋਤਲਾਂ ਚੱਕਣ ਚਲੇ। ਉਹ ਇਹਨੂੰ ਕਹ ਚਪੇੜਾ ਨਾ ਖਾਈ, ਨਾਲੇ ਸਾਡੇ ਵੀ ਪਵਾਉਣੀਆਂ ਇਹਨੇ।
ਸਿੱਧੇ ਹੀ। ਨਹੀਂ ਨਹੀਂ, ਤਿਆਰ ਕੀਤਾ, ਤਿਆਰ ਥਾਂ ਲੈ ਵੀ ਆਇਆ।
ਉਹ ਪਾਣੀ ਵਾਲੀਆਂ ਬੋਤਲਾਂ ਚੱਕਣ ਚੱਲ ਗਿਆ। ਲੈ ਕਿਆ ਬਾਤ ਹੈ, ਕਿਆ ਬਾਤ ਹੈ। ਆ ਹੋਈ ਹੈ ਨਾ ਭਰਾਵਾਂ ਵਾਲੀ ਗੱਲ। ਤੁਸੀਂ ਥੋੜੇ ਜਿਹੇ ਢਿੱਲੇ ਆ, ਏਦਾਂ ਦੇ ਭਰਾ ਹੋਣੇ ਚਾਹੀਦੇ ਨਾਲ ਘੋੜੇ ਵਰਗੇ।
ਇਹ ਢਿੱਲੇ ਹੋਰ ਕੀ। ਉਹ ਚਲੋ ਚਲੀਏ ਲੰਗਰ ਖਾ ਕੇ
ਕਿਹੜੀ ਲਾਈਨ 'ਚ ਜਾਣਾ?
ਵੀਆਈਪੀ ਲੈਣ।
ਵੀਆਈਪੀ ਦਾ ਪਤੀਲਿਆ ਲੱਗ ਹੀ ਹੁੰਦਾ ਕੰਮ ਫਿਰ ਹੈ ਓਏ, ਫਿਰ ਪਤੀਲਿਆ ਲੱਗ ਹੁੰਦਾ, ਇੱਧਰ ਨੂੰ ਚੱਲ ਚੱਲਦੇ ਆ। ਲੋ ਜੀ, ਬੰਦਾ ਸਾਡਾ ਆ ਗਿਆ, ਕਾਰਵਾਈ ਪਾਤੀ। ਲੋ ਵੀ ਸਾਡੇ ਭਰਾ ਨੇ ਕਾਰਵਾਈ ਪਾਤੀ। ਚੱਕੋ, thank you ਭਰਾ ਮੇਰੇ। ਆ ਲੋ ਮੇਰਾ ਭਰਾ, ਪਹਿਲਾਂ ਸਾਰੇ ਮੂੰਹ ਮਿੱਠਾ ਕਰੋ ਯਾਰ, ਚੱਕੋ। ਹਾਂਜੀ, ਹਾਂ, ਇਹ ਚਾਹ ਆ ਮਾਮਾ। ਆ ਹੜਦੇ ਕਿਸੇ ਵੇਲੇ ਵੀ, ਕਿਸੇ ਵੇਲੇ ਵੀ ਚਮਚਾ ਲਾਉਣਾ ਪੈ ਸਕਦਾ ਕੰਨ ਮਗਰੋਂ, ਕਿਸੇ ਵੇਲੇ ਵੀ ਕੁਛ ਵੀ ਆ ਸਕਦਾ ਆ।
ਚਲੋ ਚਲੀਏ।
ਚੱਲ ਚੱਲੀਏ ਯਾਰ।
ਆਹ ਤੇ ਇੱਧਰ ਇੰਨੀ ਭੁੱਖ ਲੱਗੀ ਆ ਹੈ।
ਓਏ ਨਕਲਾਂ ਦੇ ਨਕਲਾਂ ਦੇ ਨਕਲਾਂ ਦੇ ਚਲੀਏ, ਚਲੋ।
ਲੋ ਜੀ, ਅਗਲਾ ਕਹਿੰਦਾ ਨਕਲਾਂ ਦਾ ਪ੍ਰੋਗਰਾਮ ਆ ਮੁੰਡਿਓ ਗਾਂ
ਚਲੋ।
ਹੈ।
ਉਹ ਦੀ ਨਕਲਾਂ ਦਾ ਕਹੀ ਜਾਂਦਾ ਆ।
ਬਿੰਨੀ ਦੇ ਪਵਾਉਣੇ ਆ ਕੱਪੜੇ।
ਹਾਂ,
ਹੜਦੇ ਹੜਦੇ ਮੁੰਡੇ, ਪੂੜੀਆਂ ਆ ਗਈਆਂ, ਕਹਿੰਦੇ ਪੂੜੀਆਂ ਆ। ਚੱਲ ਲੈ ਲੰਗਰ ਮੇਰਾ ਭਰਾ, ਕੁਛ ਹੋਰ ਆਵੇ
ਲਿਆਓ ਜਿਨ ਜੋ ਕਾ ਹੈਗਾ ਲਿਆਓ।
ਹੈ।
ਲਿਆਓ।
ਥੱਲੇ ਕੇਲਿਆਂ ਦੀਆਂ ਛਿਲਕਾਂ ਹੀ ਆ, ਇਹੀ ਲੈ ਆਈਏ।
ਉਹ ਤੈਨੂੰ ਬਾਣੀਆਂ ਥਾਂ ਇਹਨੂੰ ਕਾਂਡੇਗਾ ਨਹੀਂ ਆਪ ਹੀ ਲੱਗਾ ਹੀ ਆ ਹੁਣ।
ਜੰਬੋ ਆ, ਜੰਬੋ ਆ।
ਇਹ
ਆਈ ਖਾ
ਉਹ ਵਾਲਾ ਹੁਣ ਤਾਂ ਪੰਜ ਸੱਤ ਪੂੜੀਆਂ, ਹੁਣ ਦੋ।
ਕਹਾਂ ਪੀਚ ਨੂੰ ਬੰਦਾ ਆਪਣਾ ਹੀ ਆ ਸੇਵਾਦਾਰ ਤੇ।
ਇਹਦੇ ਨੂੰ ਪੂੜਾ ਚਾਹੀਦਾ, ਪੂੜਾ।
ਲਾੜਾ ਭੈਣ।
ਉਹ ਹੁਣ ਦੱਸ ਕੀ ਲਿਆਵਾਂ? ਅੰਕਲ ਨੂੰ ਘਾਟੀ ਪਾ ਲਈ ਆ।
ਕੀ ਬਾਈ ਤੇ
ਓਏ
ਹਾਲੇ ਮਾ ਜਨਮ ਦਿਨ ਆ ਬਾਬੇ ਦਾ।
ਕਹਿੰਦਾ ਕਹਿੰਦਾ ਹੁਣ ਦੱਸ ਕੀ ਲਿਆਵਾਂ? ਉਧਰ ਘਾਂਟੀ ਪੈ ਗਈ ਆ ਅੰਕਲ ਨਾਲ। ਘਾਂਟੀ ਕੋਈ ਤੂੰ ਹੋਰ ਨਾ ਪਾਲੀ ਅੰਕਲ ਨਾਲ।
ਜਾ ਉਹ ਦਿਖਾ ਗਿਆ, ਉਹਦੀ ਦਿਖਾ ਗਿਆ, ਜਾ ਤੋਦੇ ਉੱਥੇ ਲੈ ਜਾਓ, ਸਾਹਮਣੇ ਖੜਾ ਉਹਦੇ।
ਪੀਤੀ ਦੀ ਉਹ ਸੇਵਾ ਕਰਦਾ ਪਿਆ ਹੈ।
ਚੱਲਦੇ ਆ, ਚੱਲਦੇ ਆਪਾਂ ਦੋਨੇ ਚੱਲਦੇ, ਦੋ ਮਿੰਟ ਰਹਿ। ਹਾਂਜੀ ਉਸਤਾਦ ਜੀ, ਕੀ ਕਹਿ ਰਹੇ ਹੋ?
ਮੈਂ ਕਿਹਾ ਪੂੜੀਆਂ ਖਾ ਲਾ, ਸਵੇਰ ਨੂੰ ਡੈਰੀਆਂ ਤੱਕ ਝਾੜੂ ਮਾਰਨਾ, ਇੱਧਰ ਪੀਪੀਆਰ ਤੱਕ।
ਕਹਿੰਦਾ ਡੈਰੀਆਂ ਤੱਕਰ, ਪੰਪ ਤੱਕਰ ਝਾੜੂ ਮਾਰਨਾ ਪੈਣਾ, ਇਧਰੋਂ ਪੀਪੀਆਰ ਤੱਕਰ ਝਾੜੂ ਮਾਰਨਾ ਪੈਣਾ। ਖਾਧੀਆਂ ਤਾਂ ਮਾਮਾ ਦੋ ਪੂੜੀਆਂ ਹੀ ਐ। ਸੇਵਾ ਤੂੰ ਇੰਨੀ ਲੈ ਲੈਣੀ ਆ ਸਾਡੇ ਕੋਲ। ਹਟਦੇ ਹਟਦੇ, ਪੂੜੀਆਂ ਦਾ ਕਮਾਲ, ਪੂੜੀਆਂ ਦਾ, ਪੂੜੀਆਂ ਦਾ ਕਮਾਲ। ਇਹ ਜਿੱਦਾਂ ਜਿੱਦਾਂ ਲੰਗਰ ਆਊਗਾ, ਉਦਾਂ ਉਦਾਂ ਮੁੰਡੇ ਭੰਗੜਾ ਪਾਉਗੇ। ਆਪਾਂ ਕੋਈ ਗਲਤ ਨਹੀਂ ਪਾਉਣਾ, ਵਧੀਆ ਹੀ ਪਾਵਾਂਗੇ ਬਰੋ।
ਨਹੀਂ ਨਹੀਂ, ਆਹੋ ਆ ਕੇ ਫੈਮਿਲ ਫੈਮਲੀਆਂ ਨੇ ਵੀ ਦੇਖਣਾ ਵਾ।
ਲੈ ਹੁਣ ਲੈਣ ਕੀ ਜਾ ਰਿਹਾ? ਉਹਦਾ ਨਾਮ ਕੀ? ਲੈਣ ਕੀ ਜਾ ਰਿਹਾ ਉਧਰੋਂ?
ਚੱਲੇ ਜੋ ਮਨ ਪਸੰਦ ਦੀ ਚੀਜ਼ ਲੱਗੀ
ਇਹ ਤਾਂ ਤੂੰ ਹੁਣ ਲੱਗਦਾ ਪਨੀਰ ਇਧਰੋਂ ਜਾਂਦਾ ਦੇਖ ਲਿਆ।
ਉਹ ਹੀ ਲੈ ਆਨੇ ਆ।
ਚੱਕ ਬੰਦਾ ਹੋਵੇ ਏਦਾਂ ਦਾ ਹੋਵੇ।
ਜਾਓ ਜਾਓ ਭਾਈ। ਇਹ ਲੋ ਬੰਦੇ ਹੋਣੇ ਚਾਹੀਦੇ, ਇਦਾਂ ਦੇ ਹੋਣੇ ਚਾਹੀਦੇ। ਭਰਾਵਾਂ ਦੀ ਪੂਰੀ ਸੇਵਾ ਚੱਲ ਰਹੀ ਆ।
ਕਹਿੰਦਾ ਕਹਿੰਦਾ ਬਾਲ ਤੇ ਜਾਵੇ। ਓਏ ਓਏ,
ਆਹ ਦੇਖੋ, ਇਹਨੇ ਟੱਟੀਆਂ ਘਰੇ ਲਵਾ ਕੇ ਜਾਣਾ। ਚੌਥਾ ਗੇੜਾ ਆ ਖੀਰ ਦਾ, ਹਟਦਾ ਨਹੀਂ।
ਲੰਗਰ ਪਾਰਟੀ, ਲੰਗਰ ਪਾਰਟੀ।
ਉਹ ਹੈਲੋ, ਤੂੰ ਤੂੰ ਸ਼ੂਗਰ ਕਰਾ ਕੇ ਹਟਣਾ ਆ।
ਚਲੋ ਚਲੋ ਚੱਲੀਏ
ਖਿੱਚਦੇ ਖਿੱਚਦੇ।
ਖਿੱਚ ਦੋ, ਚੱਕ ਚੱਕ
ਲੰਗਰ ਪਾਰਟੀ।
ਓ ਯਾਰ ਹੁਣ ਬਾਈ ਮਾਰ।
ਫੜ।
ਓਏ ਭੈਣ ਚੋ ਬਸ ਆ, ਏਦਾਂ ਥੋੜੀ ਸਿਹਤਾਂ ਬਣਦੀਆਂ।
ਸਿਹਤਾਂ ਬਣਨੀਆਂ, ਏਦਾਂ ਬਣਨੀਆਂ। ਕਈ ਭਰਾ ਪੁੱਛਦੇ ਆ ਤੁਹਾਡੀਆਂ ਸਿਹਤਾਂ ਦਾ ਕੀ ਰਾਜ ਆ? ਰਾਜ ਅਸਲੀ ਇਹ ਆ,
ਓਏ ਬਾਬੇ ਭਾਈ ਸੰਤੇ ਆਉਂਦਾ, ਪੰਜ ਕਿੱਲੋ ਭਾਰ ਵੱਧ ਜਾਂਦਾ
ਜਦੋਂ ਮੇਲਾ ਹੁੰਦਾ ਬਾਬੇ ਭਾਈ ਸੰਤੇ ਦਾ, ਕਹਿੰਦਾ ਪੰਜ ਕਿਲੋ ਭਾਰ ਤੇ ਭਾਰ ਵੱਧ ਜਾਂਦਾ ਆ ਭਰਾ ਦਾ। ਬਾਕੀ ਕਹਿੰਦਾ ਜਿੱਥੇ ਲੰਗਰ ਹੋਵੇ ਉੱਥੇ ਫਿਰ
ਇਹਦਾ ਰਾਸ਼ਨ ਏਦਾਂ ਹੀ ਭਾਰ ਵਧਾਉਂਦਾ।
ਫੇਰ ਨਹੀਂ ਦੁਨੀਆਦਾਰੀ ਦੇਖੀ ਦੀ।
ਆ। ਤਾਈਓ ਏਦਾਂ ਦਾ, ਤਾਈਓ ਏਦਾਂ ਦਾ।
ਮੈਂ ਕਿੰਨਾ ਕੁ ਖਾਧਾ ਦੇਖਿਆ ਤੂੰ?
ਇਹ ਸਰਾਧ ਬਹੁਤ ਖਾਂਦਾ, ਸਰਾਧ ਬਹੁਤ ਖਾਂਦਾ ਜੀ ਇਹ।
ਦਿਖਾਤਾ ਲੈ।
ਆ ਵੀ ਖਾਣਾ ਆਇਆ ਹੁਣ ਇੱਥੇ ਵੀ।
ਖਾਣੇ ਆ ਜਿੰਨਾ ਕੁ ਖਾਣਾ। ਕਹਿ ਦੇ ਕਹਿ ਦੇ ਕਹਿ ਦੇ, ਮੇਰਾ ਭਰਾ ਭੁੱਖ ਲੱਗੀ ਆ ਯਾਰ।
ਉੱਥੇ ਚਾਰ ਕੋਲੀਆਂ, ਪੰਜ ਪੰਜ ਕੋਲੀਆਂ ਖੀਰ ਦੀਆਂ, ਪੂੜੀਆਂ, ਠੀਕ ਆ, ਤੇ ਹੋਰ ਕੀ ਸੀ ਉੱਥੇ ਖਾਧਾ ਇਹਨੇ?
ਕੜੀ ਪਕੌੜਾ,
ਉਹ ਇਹਨਾਂ ਨੇ ਉਹ ਇਹਨਾਂ ਨੇ ਇਹਨਾਂ ਨੇ ਉਹ ਮੇਰੀ ਗੱਲ ਸੁਣ, ਇਹਨਾਂ ਨੇ
ਕੇਲੇ, ਕੇਲਿਆਂ ਦੀ ਛਿਲਕਾ ਵੀ ਪਿਆ ਲੱਭਦਾ ਨਹੀਂ ਵਿੱਚ। ਹੁਣ ਇੱਥੇ ਆਣ ਕੇ ਕਹਿੰਦਾ ਕੜੀ ਚੌਲ ਲਿਆ, ਭੁੱਖ ਲੱਗੀ ਆ।
ਉਹ ਇਹਨਾਂ ਨੇ ਸ਼ਰਾਧ ਨਹੀਂ ਸ਼ਰਾਧ ਨਹੀਂ ਛੱਡੇ ਇਹਨਾਂ ਨੇ ਤਾਂ।
ਤੇਰੇ ਅੰਦਰ ਕਿੱਥੇ ਜੋ ਕਿੱਥੇ ਜਾਈ ਜਾਂਦਾ ਮੰਡੀ ਇੰਨੀ ਤਾਂ ਭੁੱਖ ਮੈਨੂੰ ਨਹੀਂ ਲੱਗਦੀ ਮਾਮਾ ਜਿੰਨੀ ਤੈਨੂੰ ਲੱਗਦੀ ਆ।
ਜਿੰਨਾ ਤੇਰੇ ਅੰਦਰ ਜਾਂਦਾ।
ਇਹਦਾ ਇਦਾਂ ਆ ਜਿੱਦਾਂ ਕਾਲੇ ਪਾਣੀ ਉਹ ਨਹੀਂ ਛੁੱਟ ਕੇ ਆਇਆ ਹੁੰਦਾ, ਛੱਡਦਾ ਹੀ ਨਹੀਂ ਪਿਆ ਕੁਛ।
ਉੱਥੋਂ ਹੀ ਆਏ ਆ ਛੱਟ ਕੇ।
ਹੈ ਗੱਲ ਸੁਣ, ਇਹਨਾਂ ਨੇ ਤਾਂ ਨਕਲਾਂ ਦੇਖਣੇ ਆਉਣਾ ਹੀ ਆਉਣਾ ਸੀ, ਨਾਲ ਡੈਡੀ ਵੀ ਲੈ ਕੇ ਆਇਆ ਓਏ।
ਉੱਥੋਂ ਹੀ ਆਏ ਆ।
ਇੱਧਰ ਨਹੀਂ ਪਲੇ ਆ, ਇਹ ਵੀ ਲੰਗਰ, ਇਹ ਵੀ ਲੰਗਰ ਨਹੀਂ ਪਲੇ ਆ।
ਹਾਂ, ਸਹੀ ਆ
ਜੋ ਪਿੰਡ ਦਾ ਲੰਗਰ, ਜੋ ਪਿੰਡ ਦਾ ਲੰਗਰ ਭੋਗ ਭਾਗ ਸਭ ਬੁੱਧੂ ਖਾਦੇ ਆ।
ਹਾਂ। ਆ ਭਾਈ ਕਰਕੇ ਭਰਾ ਸਾਡਾ ਹਲਵਾਈ ਦਾ ਕੰਮ ਕਰਦਾ, ਜਿੱਥੇ ਫੋਨ ਕਰ ਲਵੇ ਭਰਾ ਜਾਣਾ ਪੈਂਦਾ ਆ, ਕੀ ਕਰੀਏ?
ਉਹਨੂੰ ਪਤਾ ਹੀ ਆ। ਨੰਬਰ ਨਹੀਂ।
ਨੰਬਰ ਬੋਲ।
ਜੇ ਤੁਹਾਨੂੰ ਵੀ ਕਿਸੇ ਨੂੰ ਨੰਬਰ ਚਾਹੀਦਾ, ਕਿਸੇ ਨੇ ਖਾਣਾ ਪੀਣਾ ਹੋਵੇ ਤਾਂ ਭਰਾ ਨਾਲ ਕਨੈਕਟ
ਫ੍ਰੀ ਪ੍ਰਮੋਸ਼ਨ ਹੈ ਭਾਈ ਇਹ।
ਆ ਸਹੀ ਗੱਲ।
ਇਹ ਪੈਗ ਦੀ ਆ, ਪੈਗ ਦੀ।
ਬਾਕੀ ਭਰਾ ਆਪਣਾ ਟੌਪ ਦਾ ਕੰਮ ਕਰਦਾ ਹਲਵਾਈ ਦਾ। ਜੇ ਕਿਸੇ ਨੇ ਭਰਾ ਨੇ ਵਿਆਹ ਤੇ ਜਾਂ ਕਿਸੇ ਨੇ ਭੋਗ ਤੇ,
ਆ ਦਿਖਾ ਦੇ ਕੜੀ ਬਣੀ, ਕੜੀ ਦਿਖਾਣਾ।
ਪਰ ਪਰ ਓਏ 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 ਕੜੀ ਖਾਇਆ ਓਏ,
ਪਰ ਕੜੀ ਇੱਥੇ
ਭਾਈ ਦੀ ਕੜੀ ਦਿਖਾ ਬਣੀ ਸਾਲਿਆ,
ਪਰ ਇਹਨਾਂ ਓਏ ਸਾਲਾ
ਭਾਈ ਨੇ ਦੇਸੀ ਕੱਟੀ ਆ ਦੇ ਓਏ।
ਕੜੀ ਦਿਖਾ ਦੇ।
ਬੁੱਧੂ ਦੇ ਵਿਆਹ ਤੇ ਕੜੀ ਚੌਲ ਮੇਰੇ ਕੋਲ ਫ੍ਰੀ ਆ।
ਪਾਣੀ ਪਾਣੀ।
ਬਰਾਤ ਸਾਲੀ ਯੂਪੀ ਤੋਂ ਆਉਣੀ ਆ।
ਓਏ ਇਧਰ ਕੁੜੀ ਤਾਂ ਆਪਾਂ ਨੂੰ ਬਿਹਾਰ ਤੋਂ ਮਿਲਣੀ ਆ, ਇਹਨੂੰ ਉਦਾਂ ਕੋਈ ਮਿਲਣੀ ਨਹੀਂ ਕੁੜੀ ਕੋਈ ਭੈਣ ਚੋਦ ਲਈ।
ਓਏ ਇਹ ਪਤਾ ਕੀ ਕਹਿੰਦਾ? ਕਹਿੰਦਾ ਮੁੱਲ ਵਾਲੀ ਲੈ ਕੇ ਆਉਣੀ ਆ। ਮੁੱਲ ਵਾਲੀ ਦਾ ਗਿਆ ਰਿਵਾਜ ਬ్రో।
ਭਾਜੀ ਇੱਧਰ ਪ੍ਰਮੋਸ਼ਨਾਂ ਕਰਦੇ ਆ, ਆਪਾਂ ਨੂੰ ਲੱਖ ਰੁਪਏ ਦੀ ਮੋਲੀ ਲੈ ਮੋਲੀ ਲੈ ਕੇ ਆਣੀ ਪੈਣੀ ਭਾਈ, ਫ੍ਰੀ ਆਪਾਂ ਨੂੰ ਮਿਲਣੀ ਕਿਤੋਂ ਵੀ।
ਜੋ ਤੂੰ ਗੱਲ ਕਹਿ ਤੇ ਨਾ ਕੜੀ ਚੌਲ ਵਾਲੀ, ਆਏ ਹਾਏ ਮੇਰਾ ਲਿਆਤਾ, ਕੜੀ ਚੌਲ ਕਰਾਤੀ ਆ।
ਵਾ ਠੀਕ ਆ।
ਯਾਰ ਨਹੀਂ, ਥੋੜਾ ਜਿਹਾ ਚੱਕ ਕੇ ਰੱਖ ਕੰਮ ਬੜੀ ਚੋਰ।
ਜਾ ਕੇ ਇਹਦਾ
ਮਿੱਠਾ ਓਏ ਓਏ ਹਲਕਾ ਜਾ, ਹਲਕਾ ਜਾ।
ਮਟਰ ਪਨੀਰ ਕਹਦੇ ਭਾਈ, ਮਟਰ ਪਨੀਰ ਕਹਦੇ ਯਾਰ।
ਨਹੀਂ, ਮਟਰ ਪਨੀਰ ਨਹੀਂ, ਥੋੜਾ ਜਿਹਾ ਆਪਾਂ ਥੋੜਾ ਜਿਹਾ ਥੋੜਾ ਜਿਹਾ ਕੜੀ ਚੌਲ, ਕੜੀ ਚੌਲ ਦੀ ਬਾਟੀ ਆ ਗਈ।
ਓਏ
ਕੜੀ ਚੌਲ ਆ ਗਈ।
ਇਹ ਬੁੱਧੂ ਨੇ ਗਾਣੀ ਆ, ਬੁੱਧੂ ਨੇ, ਬੁੱਧੂ ਨੇ ਗਾਣੀ, ਬੁੱਧੂ ਨੇ।
ਇੱਧਰ ਨਾਲੇ ਆ ਵੀ ਨਾਲੇ ਬਾਈ- ਨਾਲੇ ਬੁੱਧੂ ਦੇ ਵਿਆਹ ਤੇ ਬਾਕੀ ਡੋਲਾ ਸਿੱਧੀ।
ਕੜੀ ਚੌਲ ਖਾ ਕੇ ਕੜੀ ਪਕੌੜਾ।
ਓ ਨਾ ਨਾ ਨਾ,
ਕਿਆ ਕਰੀਏ ਫੇ, ਪਾਓ ਹੋਏ ਹੁਣ, ਚਲੋ ਸ਼ੁਰੂ ਕਰੀਏ ਵਾ।
ਕਹਿੰਦਾ ਚੱਕ ਆ ਦੇ। ਇਹਦੀ ਸਾਲੀ ਜੀਭ ਮੈਨੂੰ ਲੱਗਦਾ ਤਾਲਾ ਲਾਉਣਾ ਹੀ ਪੈਣਾ, ਬੰਨਣੀ ਪੈਣੀ ਆ, ਹਟਦਾ ਹੀ ਨਹੀਂ ਆ।
ਓਏ ਓਏ, ਆ ਮੰਤਰੀ ਦੇ ਪਿੱਛੇ ਮੰਤਰੀ ਦੇ ਪੱਪੀਏ ਲਈ ਜਾਂਦੇ ਭਾਈ ਯਾਰ।
ਇਹਨਾਂ ਦੇ ਲੱਛਣ ਠੀਕ ਨਹੀਂ ਲੱਗਦੇ। ਚਲੀਏ ਆਪਾਂ ਜਲਦੀ ਮੇਰਾ ਭਰਾ।